ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭਾਦੋਏ ਭਰਮ ਭੁਲਾਣੀਆਂ, ਦੂਜੈ ਲਗਾ ਹੇਤ, ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਨ੍ਹਾਂ ਨੇ ਇੱਕ ਸੋਹ ਨੂੰ ਛੱਡ ਕੇ ਦੂਜੇ ਨਾਲ ਪਿਆਰ ਪਾਇਆ, ਉਹ ਭਾਦੋਂ ਦੇ ਮਹੀਨੇ ਭਰਮ ਵਿੱਚ ਭੁੱਲ ਗਈਆਂ। ਉਹ ਭਾਵੇਂ ਲੱਖਾਂ ਹੀ ਹਾਰ ਸ਼ਿੰਗਾਰ ਲਾਉਣ, ਪਰ ਪਤੀ ਪਰਮੇਸ਼ਰ ਤੋਂ ਬਿਨਾਂ ਕਿਸ ਕੰਮ। ਜਿਤ ਦਿਨ ਦੇਹ ਬਿਨਸਸੀ, ਤਿਤ ਬੇਲੇ ਕੈਸਨ ਪ੍ਰੇਤ। ਜਿਸ ਦਿਨ ਦੇਹ ਬਿਨਸ ਗਈ, ਉਸ ਵੇਲੇ ਤਾਂ ਲੋਕਾਂ ਪ੍ਰੇਤ ਹੀ ਸੱਦਣਾ ਹੈ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਣੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲਗਾ ਹੇਤ। ਕੀਤੇ ਕਰਮ ਹੀ ਭਿਆਨਕ ਦੂਤਾਂ ਦਾ ਰੂਪ ਧਾਰ ਪਕੜ ਲੈ ਜਾਣਗੇ ਤੇ ਕਿਸੇ ਨੂੰ ਕੋਈ ਭੇਤ ਨਹੀਂ ਮਿਲਣਾ ਜੋ ਸਹਾਇਤਾ ਹੀ ਕਰ ਸਕੇ। ਜਿਨ੍ਹਾਂ ਨਾਲ ਪਿਆਰ ਪਾਇਆ ਹੈ, ਉਹਨਾਂ ਤਾਂ ਪਲ ਭਰ ਵਿੱਚ ਛੱਡ ਕੇ ਪਾਸੇ ਹੋ ਜਾਣਾ ਹੈ। ਹੱਥ ਮਰੋੜੇ ਤਨ ਕਪੇ, ਸਿਆਹੋ ਹੋਵਾ ਸੇਤ। ਉਸ ਵੇਲੇ ਤਾਂ ਕਦੇ ਸ਼ਰਮਿੰਦਗੀ ਦੇ ਮਾਰੇ ਹੱਥ ਮਲਣਗੀਆਂ ਤੇ ਰੰਗ ਕਾਲਾ ਪੈ ਜਾਏਗਾ, ਅਤੇ ਕਦੇ ਭੈ ਦੇ ਮਾਰੇ ਚਿਹਰੇ ਤੇ ਸਫੈਦੀ ਛਾ ਜਾਏਗੀ। ਜਿਹਾ ਬੀਜੈ ਸੋ ਲੁਣੈ, ਕਰਮਾ ਸਰੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸੇ ਭਾਦੋਏ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਪਰ ਇਹ ਤੇਰੇ ਆਪਣੇ ਹੀ ਕਰਮਾਂ ਦਾ ਖੇਤ ਹੈ, ਜਿਹੜਾ ਬੀਜਿਆ ਹੈ ਉਹੀ ਵੱਢਣਾ ਪਵੇਗਾ। ਤਾਂ ਇੱਕ ਇਲਾਜ ਵੀ ਹੈ। ਗੁਰੂ ਨਾਨਕ ਸਾਹਿਬ ਦੱਸਦੇ ਹਨ ਕਿ ਜੋ ਪ੍ਰਭੂ ਦੀ ਸ਼ਰਣੀ ਆ ਜਾਵੇ ਤਾਂ ਉਹ ਆਪਣੇ ਚਰਨਾਂ ਦੇ ਬੋਹਿਥ ਜਹਾਜ਼ ਦੇ ਸਵਾਰ ਕਰ ਇਸ ਭਵਜਲ ਤੋਂ ਪਾਰ ਕਰ ਦੇਵੇਗਾ ਤੇ ਗੁਰੂ ਨਾਲ ਪਿਆਰ ਰੱਖਣ ਦੇ ਕਾਰਨ ਤੇਰਾ ਨਰਕਾਂ ਤੋਂ ਬਚਾਅ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।